ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਆਪਾਂ ਸਾਰੇ ਜਾਣੇ ਸਵਾਗਤ ਕਰਦੇ ਹਾਂ। ਇਹ ਸਾਡੀ ਟੀਮ ਹੈ ਜਿਹੜੀ ਅਸੀਂ ਆਪਣੀ ਕਲੀਨਿਕ ਤੇ ਕੰਮ ਕਰਦੇ ਹਾਂ। ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ। ਅੱਜ ਦਿਨ ਕੀ ਹੈ ਸਾਡਾ? ਅੱਜ ਪਲੇ ਬਟਨ ਆਇਆ। ਜਦੋਂ YouTube ਤੇ ਇੱਕ ਲੱਖ ਸਬਸਕ੍ਰਾਈਬਰਸ ਹੁੰਦੇ ਆ, YouTube ਉਦੋਂ ਆਪਾਂ ਨੂੰ ਇੱਕ ਪਲੇ ਬਟਨ ਭੇਜਦਾ। ਸੋ ਅਸੀਂ ਓਪਨ ਕਰ ਲਿਆ ਸੀ, ਸੋ ਉਸ ਨੂੰ ਆਪਾਂ ਦੁਬਾਰਾ ਓਪਨ ਕਰਨ ਲੱਗੇ ਆ। ਸੋ ਉਹ ਪਲੇ ਬਟਨ ਇਹ ਰਿਹਾ ਜਿਹੜਾ ਸਾਨੂੰ ਇਸ ਤਰ੍ਹਾਂ ਦਾ ਬਟਨ ਆਇਆ ਇੱਕ ਪੈਕ ਹੋ ਕੇ, ਔਰ ਇਸ ਦੇ ਵਿੱਚ ਕੀ ਕੀ ਨਿਕਲਿਆ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਬਟਨ ਨਿਕਲਿਆ ਜੋ ਕਿ ਸੁੱਖ ਤੁਹਾਨੂੰ ਦਿਖਾਏਗੀ, ਕਿਉਂਕਿ ਜਿੰਨੀਆਂ ਵੀ ਵੀਡੀਓਜ਼ ਹੁੰਦੀਆਂ ਨੇ ਜਿਹੜਾ ਕੈਮਰਾਮੈਨ ਹੁੰਦਾ ਉਹ ਸਾਡੀ ਕੁੜੀ ਇਹ ਸੁੱਖ ਹੁੰਦੀ ਹੈ, ਸਾਡੀ ਗੁੜੀਆ। ਇਹ ਬਹੁਤ ਸੋਹਣੀ ਵੀਡੀਓ ਬਣਾਉਂਦੀ ਹੈ, ਇਸੇ ਕਰਕੇ ਤੁਸੀਂ ਪਸੰਦ ਕਰਦੇ ਹੋ। ਸੋ ਇਹ ਸੁੱਖ ਨੂੰ ਮੈਂ ਕਹੂੰਗਾ ਵੀ ਇੱਕ ਵਾਰੀ ਕੋਲੇ ਹੋ ਕੇ ਪਲੇ ਬਟਨ ਦਿਖਾਇਆ ਜਾਵੇ ਔਰ ਇਸ ਨੂੰ ਕੱਢ ਦਿਓ ਇਹਦੇ ਵਿੱਚੋਂ। ਬਾਕੀ ਵੀ ਸਾਰੇ ਟੀਮ ਮੈਂਬਰ ਦਾ ਬਹੁਤ ਵੱਡਾ ਯੋਗਦਾਨ ਹੈ, ਕੱਲੀ ਸੁੱਖ ਦਾ ਨਹੀਂ। ਇਹ ਜਿੰਨੀਆਂ ਵੀ ਸਾਡੀ ਟੀਮ ਖੜੀ ਹੈ, ਇਹ ਅਮਨ ਹੈ ਕੁੜੀ, ਜੱਸ ਹੈ, ਇਹ ਪਿੰਕੀ ਹੈ, ਤੁਸੀਂ ਜਾਣਦੇ ਹੋ, ਸਭ ਤੋਂ ਪੁਰਾਣੀ ਹੈ ਕੁੜੀ, ਔਰ ਇਹ ਇੱਕ ਬੱਚਾ ਆਪਾਂ ਨਵਾਂ ਐਡ ਕੀਤਾ ਹੈ। ਇਹ ਮੇਰੇ ਵਾਈਫ ਡਾਕਟਰ ਵਿਭਾ ਸਰਾਂ ਨੂੰ ਮੈਂ ਕਹੂੰਗਾ ਵੀ ਇੱਕ ਵਾਰੀ ਕੋਲੇ ਹੋ ਕੇ ਦਿਖਾਇਆ ਜਾਵੇ ਪਲੇ ਬਟਨ। ਇਸ ਤੇ ਲਿਖਿਆ ਹੋਇਆ ਵੀ ਤੁਹਾਡੇ ਇੱਕ ਲੱਖ ਸਬਸਕ੍ਰਾਈਬਰਸ ਹੋ ਗਏ ਨੇ ਔਰ YouTube ਵੱਲੋਂ ਆਪਣਾ ਉੱਥੇ ਨਾਮ ਲਿਖਿਆ ਆਇਆ ਡਾਕਟਰ ਗੁਰਸ਼ੇਰ ਵਲੌਗਸ। ਸੋ ਇਹ ਖੁਸ਼ੀ ਦੀ ਗੱਲ ਸੀ। ਸਮਾਂ ਬਹੁਤ ਘੱਟ ਸੀਗਾ, ਇਸੇ ਕਰਕੇ ਅਸੀਂ ਕੇਕ ਨਹੀਂ ਕੱਟ ਸਕੇ, ਪਰ ਜਲਦੀ ਆਪਾਂ ਇਸ ਦਾ ਖੁਸ਼ੀ ਦਾ ਕੇਕ ਵੀ ਕੱਟ ਕੇ ਤੁਹਾਨੂੰ ਸ਼ਾਮ ਨੂੰ ਰੀਲ ਅਪਲੋਡ ਕਰਾਂਗੇ। ਸੋ ਇਹ ਬਹੁਤ ਵੱਡੀ ਗੱਲ ਹੈ ਵੀ ਅੱਜ ਪਰਮਾਤਮਾ ਨੇ ਜੋ ਆਪਾਂ ਸੋਚਿਆ ਸੀਗਾ ਵੀ ਕਿਤੇ ਵੀ ਆਪਣੇ ਵੀ ਇੱਕ ਲੱਖ ਸਬਸਕ੍ਰਾਈਬਰਸ ਹੋਣਗੇ, ਇਹ ਤੁਹਾਡੇ ਤੋਂ ਬਿਨਾ ਹੋ ਨਹੀਂ ਸਕਦੇ ਸੀ। ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਸਾਡੇ ਕੋਲ ਬਹੁਤ ਦੂਰੋਂ ਦੂਰੋਂ ਪੇਸ਼ੈਂਟਸ ਆਉਂਦੇ ਨੇ, ਅਸੀਂ ਕਈ ਪਿੰਡਾਂ ਦੇ ਨਾਮ ਵੀ ਨਹੀਂ ਸੁਣੇ ਹੁੰਦੇ, ਉੱਥੋਂ ਵੀ ਪੇਸ਼ੈਂਟ ਆਉਂਦੇ ਆ। ਜਿਵੇਂ ਕਿ ਸਾਡੇ ਕੋਲ ਪੇਸ਼ੈਂਟ ਆਂਡਲੂ ਪਿੰਡ ਤੋਂ ਅੱਜ ਆਏ ਹੋਏ ਨੇ, ਉਹ ਸਾਡੇ ਕੋਲੇ ਬੈਠੇ ਨੇ ਇੱਧਰ। ਪਰ ਅਸੀਂ ਸੋਚਿਆ ਨਹੀਂ ਸੀਗਾ ਵੀ ਇੰਨੀ ਦੂਰੋਂ ਦੂਰੋਂ ਪੇਸ਼ੈਂਟ ਆਉਣ ਲੱਗ ਜਾਣਗੇ। ਜਿਸ ਦਿਨ ਫਿਜ਼ੀਓਥੈਰੇਪੀ ਚੈਨਲ ਆਪਾਂ ਸਟਾਰਟ ਕੀਤਾ ਸੀਗਾ, ਉਸ ਦਿਨ ਆਪਾਂ ਸਿੰਪਲ ਐਕਸਰਸਾਈਜ਼ਾਂ ਤੋਂ ਹੀ ਸਟਾਰਟ ਕੀਤਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਵਾਹਿਗੁਰੂ ਜੀ ਦੀ ਬਹੁਤ ਸੋਹਣੀ ਕਿਰਪਾ, ਬਹੁਤ ਦੂਰੋਂ ਦੂਰੋਂ ਪੇਸ਼ੈਂਟ ਹੁੰਦੇ ਆ ਔਰ ਕਸਰਤਾਂ ਨਾਲ ਪੇਸ਼ੈਂਟ ਠੀਕ ਵੀ ਹੁੰਦੇ ਨੇ। ਇਹੋ ਜਿਹੀ ਗੱਲ ਨਹੀਂ ਵੀ ਉਹ ਕਸਰਤਾਂ ਬਸ ਇੱਕ ਟੈਂਪਰੇਰੀ ਇਲਾਜ ਆ। ਕਸਰਤਾਂ ਅਗਰ ਤੁਸੀਂ ਇਮਾਨਦਾਰੀ ਨਾਲ ਕਰੋਗੇ ਤਾਂ ਤੁਸੀਂ ਕਸਰਤਾਂ ਨਾਲ ਬਹੁਤੀਆਂ ਦਵਾਈਆਂ ਤੋਂ ਬਚ ਸਕਦੇ ਹੋ। ਸੋ ਇੱਕ ਗੁੱਡ ਨਿਊਜ਼ ਸੀ, ਇੱਕ ਖੁਸ਼ਖਬਰੀ ਸੀ। ਸੋ ਆਪਣਾ ਪਰਿਵਾਰ ਹੈ YouTube, ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਸੀ, ਇਸੇ ਕਰਕੇ ਸਾਂਝੀ ਕੀਤੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।